ਅੱਜ ਚੌਦਾਂ ਮਾਘ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਜਿੱਥੇ ਦੇਸ਼ ਭਰ 'ਚ ਸੰਗਤਾਂ ਵੱਲੋਂ ਗੁਰਮਤਿ ਸਮਾਗਮ ਉਲੀਕੇ ਜਾ ਰਹੇ ਹਨ, ਉੱਥੇ ਹੀ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਪਿੰਡ ਸੋਲਖੀਆਂ, ਜੋ ਕਿ ਰੋਪੜ ਵਿਖੇ ਸਥਿਤ ਹੈ। ਦੱਸ ਦਈਏ ਕਿ ਬਾਬਾ ਦੀਪ ਸਿੰਘ ਜੀ ਆਪਣੀ ਫੌਜ ਨਾਲ ਇੱਥੇ ਡੇਰਾ ਲਗਾਉਣ ਲਈ ਰੁਕੇ ਸੀ, ਜਿਨ੍ਹਾਂ ਦੀ ਯਾਦ ਵਿੱਚ ਇਹ ਇਤਿਹਾਸਿਕ ਗੁਰਦੁਆਰਾ ਬਣਾਇਆ ਗਿਆ ਹੈ। ਇੱਥੇ ਅਖੰਡ ਪਾਠਾਂ ਦੀ ਲੜੀ ਚਲਾਈ ਗਈ ਤੇ ਭੋਗ ਤੋਂ ਉਪਰੰਤ ਉੱਥੋਂ ਦੇ ਮੌਜੂਦਾ ਪ੍ਰਬੰਧਕ ਬੀਬਾ ਕਮਲਜੀਤ ਕੌਰ ਦੁਆਰਾ ਗੁਰਮਤਿ ਸਮਾਗਮ ਉਲੀਕੇ ਗਏ। ਹਜ਼ਾਰਾਂ ਦੀ ਤਾਦਾਦ 'ਚ ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਹਨ।
ਮਹਾਨ ਸੂਰਬੀਰ ਯੋਧੇ, ਮਹਾਨ ਤਪਸਵੀ, ਸਤਿਗੁਰਾਂ ਦੇ ਪਾਵਨ ਦਰਬਾਰ ਦੇ ਮਹਾਨ ਲਿਖਾਰੀ, ਜਿਨ੍ਹਾਂ ਨੂੰ ਬੜੇ ਮਹਾਨ ਰੁਤਬੇ ਹਾਸਲ ਨੇ,
ਹਾਂ, ਉਹਨਾਂ ਦੇ ਪੰਜ
ਉਹਨਾਂ ਦੇ ਪਾਵਨ ਪਵਿੱਤਰ
ਹਾਂ।
ਆਗਮਨ ਪੁਰਬ ਦੀਆਂ, ਪ੍ਰਕਾਸ਼ ਦਿਹਾੜੇ ਦੀਆਂ, ਪ੍ਰਗਟ ਉਤਸਵ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਵਣ। ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਤੋਂ ਵਰੋਂ ਆਏ ਹੋਏ ਮਹਾਂਪੁਰਖ, ਜਿਨ੍ਹਾਂ ਨੇ ਇਸ ਪਾਵਨ ਅਸਥਾਨ ਦੀਆਂ ਸੇਵਾਵਾਂ ਕਰਵਾਈਆਂ ਨੇ। ਇਹ ਪਾਵਨ ਅਸਥਾਨ ਉਹਨਾਂ ਮਹਾਂਪੁਰਖਾਂ ਦੀ ਬੰਦਗੀ ਦੇ ਨਾਲ, ਜਪ ਤਪ ਦੇ ਨਾਲ ਪ੍ਰਗਟ ਹੋਏ ਨੇ। ਸ਼੍ਰੀਮਾਨ ਸੰਤ ਬਾਬਾ ਪਾਵਨ ਪਵਿੱਤਰ ਸੇਵਾ ਦੇ ਅਸਥਾਨ, ਤਪ ਦੇ ਅਸਥਾਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀਆਂ ਦੇ ਪਾਵਨ ਅਸਥਾਨ ਤੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬ ਜੀ ਨੇ ਬੜੀ ਮਹਾਨ ਕਿਰਪਾ ਰਹਿਮਤ ਕਰਕੇ ਸਾਨੂੰ ਨਵਾਜਿਆ ਹੈ। ਸਾਸ਼ੀਸ਼ਾਂ ਕੀਤੀਆਂ ਨੇ, ਰਹਿਮਤਾਂ ਕੀਤੀਆਂ ਨੇ। ਸਾਡੇ ਅਤੀ ਚੰਗੇ ਭਾਗ ਨੇ ਜਿਨ੍ਹਾਂ ਨੂੰ ਐਡੇ ਮਹਾਨ ਅਸਥਾਨ ਤੇ ਗੁਰੂ ਕੀ ਗੋਦ ਵਿੱਚ ਸਜ ਕੇ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਸਾਧ ਸੰਗਤ ਜੀ, ਇਹ ਜਿਹੜਾ ਸਮਾਂ ਹੈ ਨਾ, ਜਿਸ ਸਮੇਂ ਨਾਲ ਤੁਸੀਂ ਜੁੜ ਕੇ ਬੈਠੇ ਰਹੇ ਹੋ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬੜੇ ਚੰਗੇ ਭਾਗ, ਚੰਗੇ ਕਰਮ ਕੀਤੇ ਹੋਣ ਜੀਵ ਨੇ। ਸਿੱਧ ਕਰਦੀ ਹੈ ਪੂਰਬ ਕਰਮ ਅੰਕੁਰ ਜਬ ਪ੍ਰਗਟੇ। ਕਹਿੰਦੇ ਮਨੁੱਖ ਨੇ ਚੰਗੇ ਕਰਮ ਕੀਤੇ ਹੋਣ ਪੂਰਬਲੇ, ਪਹਿਲੇ ਜਨਮਾਂ ਦੇ ਕਿਸੇ ਸਮੇਂ, ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟੇ।